ਕਾਲੇ ਰੰਗ ਦਾ ਪਰਾਂਦਾ ਮੇਰੇ ਸੱਜਣਾ ਲਿਆਂਦਾ, ਨੀ ਮੈਂ ਚੁੰਮ ਚੁੰਮ, ਨੀ ਮੈਂ ਚੁੰਮ ਚੁੰਮ ਰੱਖਦੀ ਫਿਰਾਂ, ਮੈਂ ਪੱਬਾਂ ਭਾਰ ਨੱਚਦੀ ਫਿਰਾਂ। ਕਾਲੇ ਰੰਗ ਦਾ ਪਰਾਂਦਾ ਮੇਰੇ ਸੱਜਣਾ ਲਿਆਂਦਾ, ਨੀ ਮੈਂ ਚੁੰਮ ਚੁੰਮ, ਨੀ ਮੈਂ ਚੁੰਮ ਚੁੰਮ ਰੱਖਦੀ ਫਿਰਾਂ, ਮੈਂ ਪੱਬਾਂ ਭਾਰ ਨੱਚਦੀ ਫਿਰਾਂ। ਕਾਲਾ ਏ ਪਰਾਂਦਾ ਨਾਲੇ ਮਿੱਡੀਆਂ ਨੇ ਕਾਲੀਆਂ, ਅੰਬਰੀਂ ਘਟਾਵਾਂ ਅੱਜ ਕਾਲੀਆਂ, ਅੰਬਰੀਂ ਘਟਾਵਾਂ ਅੱਜ ਕਾਲੀਆਂ। ਕਾਲਾ ਏ ਪਰਾਂਦਾ ਨਾਲੇ ਮਿੱਡੀਆਂ ਨੇ ਕਾਲੀਆਂ, ਅੰਬਰੀਂ ਘਟਾਵਾਂ ਅੱਜ ਕਾਲੀਆਂ, ਅੰਬਰੀਂ ਘਟਾਵਾਂ ਅੱਜ ਕਾਲੀਆਂ। ਖੁਸ਼ੀ ਵਿੱਚ ਨੱਚਾਂ ਮੇਰੇ ਨਾਲ ਪਈਆਂ ਨੱਚਦੀਆਂ, ਕੰਨਾਂ ਵਿੱਚ ਪਈਆਂ ਹੋਈਆਂ ਵਾਲੀਆਂ, ਕੰਨਾਂ ਵਿੱਚ ਪਈਆਂ ਹੋਈਆਂ ਵਾਲੀਆਂ। ਨੀ ਮੈਂ ਕੁਝ ਕੁਝ, ਨੀ ਮੈਂ ਕੁਝ ਕੁਝ ਚੱਕਦੀ ਫਿਰਾਂ, ਮੈਂ ਪੱਬਾਂ ਭਾਰ ਨੱਚਦੀ ਫਿਰਾਂ। ਕਾਲੇ ਰੰਗ ਦਾ ਪਰਾਂਦਾ ਮੇਰੇ ਸੱਜਣਾ ਲਿਆਂਦਾ, ਨੀ ਮੈਂ ਚੁੰਮ ਚੁੰਮ, ਨੀ ਮੈਂ ਚੁੰਮ ਚੁੰਮ ਰੱਖਦੀ ਫਿਰਾਂ, ਮੈਂ ਪੱਬਾਂ ਭਾਰ ਨੱਚਦੀ ਫਿਰਾਂ। ਸੱਜਣਾ ਦਾ ਹਾਸਾ ਮੈਨੂੰ ਦੇ ਗਿਆ ਦਿਲਾਸਾ, ਉਹਦੇ ਕਦਮਾਂ 'ਚ ਰੱਖਦਿਆਂ ਦਿਲ ਨੀ, ਉਹਦੇ ਕਦਮਾਂ 'ਚ ਰੱਖਦਿਆਂ ਦਿਲ ਨੀ। ਸੱਜਣਾ ਦਾ ਹਾਸਾ ਮੈਨੂੰ ਦੇ ਗਿਆ ਦਿਲਾਸਾ, ਉਹਦੇ ਕਦਮਾਂ 'ਚ ਰੱਖਦਿਆਂ ਦਿਲ ਨੀ, ਉਹਦੇ ਕਦਮਾਂ 'ਚ ਰੱਖਦਿਆਂ ਦਿਲ ਨੀ। ਫੁੱਲਾਂ ਉੱਤੇ ਜਿਵੇਂ ਕੋਈ ਭੌਰ ਬੈਠਾ ਜਾਪਦਾ ਏ, ਇੰਜ ਉਹਦੇ ਮੁਖੜੇ ਦਾ ਤਿਲ ਨੀ, ਹਾਏ ਇੰਜ ਉਹਦੇ ਮੁਖੜੇ ਦਾ ਤਿਲ ਨੀ। ਨੀ ਮੈਂ ਲੁਕ ਲੁਕ, ਨੀ ਮੈਂ ਲੁਕ ਲੁਕ ਤੱਕਦੀ ਫਿਰਾਂ, ਮੈਂ ਪੱਬਾਂ ਭਾਰ ਨੱਚਦੀ ਫਿਰਾਂ। ਕਾਲੇ ਰੰਗ ਦਾ ਪਰਾਂਦਾ ਮੇਰੇ ਸੱਜਣਾ ਲਿਆਂਦਾ, ਨੀ ਮੈਂ ਚੁੰਮ ਚੁੰਮ, ਨੀ ਮੈਂ ਚੁੰਮ ਚੁੰਮ ਰੱਖਦੀ ਫਿਰਾਂ, ਮੈਂ ਪੱਬਾਂ ਭਾਰ ਨੱਚਦੀ ਫਿਰਾਂ। ਰੁੜ ਪੁੜ ਜਾਣਾ ਚੰਨ ਅੰਬਰਾਂ ਦਾ ਅੜੀਓ, ਨੀ ਮੈਨੂੰ ਫਿਰੇ ਲੁਕ ਲੁਕ ਤੱਕਦਾ ਏ, ਮੈਨੂੰ ਫਿਰੇ ਲੁਕ ਲੁਕ ਤੱਕਦਾ ਏ। ਰੁੜ ਪੁੜ ਜਾਣਾ ਚੰਨ ਅੰਬਰਾਂ ਦਾ ਅੜੀਓ, ਨੀ ਮੈਨੂੰ ਫਿਰੇ ਲੁਕ ਲੁਕ ਤੱਕਦਾ ਏ, ਮੈਨੂੰ ਫਿਰੇ ਲੁਕ ਲੁਕ ਤੱਕਦਾ ਏ। ਅੰਬਰਾਂ ਤੇ ਰੱਬ ਦੀ ਆਵਾਜ਼ ਸਾਡੀ ਚੱਲਦੀ ਨਾ, ਤਾਈਓਂ ਉਹਨੂੰ ਤੱਕਣੋਂ ਨੀ ਡੱਕਦਾ ਏ, ਤਾਈਓਂ ਉਹਨੂੰ ਤੱਕਣੋਂ ਨੀ ਡੱਕਦਾ ਏ। ਨੀ ਮੈਂ ਅੱਖੀਆਂ ਨੂੰ, ਨੀ ਮੈਂ ਅੱਖੀਆਂ ਨੂੰ ਡੱਕਦੀ ਫਿਰਾਂ, ਮੈਂ ਪੱਬਾਂ ਭਾਰ ਨੱਚਦੀ ਫਿਰਾਂ। ਕਾਲੇ ਰੰਗ ਦਾ ਪਰਾਂਦਾ ਮੇਰੇ ਸੱਜਣਾ ਲਿਆਂਦਾ, ਨੀ ਮੈਂ ਚੁੰਮ ਚੁੰਮ, ਨੀ ਮੈਂ ਚੁੰਮ ਚੁੰਮ ਰੱਖਦੀ ਫਿਰਾਂ, ਮੈਂ ਪੱਬਾਂ ਭਾਰ ਨੱਚਦੀ ਫਿਰਾਂ। ਕਾਲੇ ਰੰਗ ਦਾ ਪਰਾਂਦਾ ਮੇਰੇ ਸੱਜਣਾ ਲਿਆਂਦਾ, ਨੀ ਮੈਂ ਚੁੰਮ ਚੁੰਮ, ਨੀ ਮੈਂ ਚੁੰਮ ਚੁੰਮ ਰੱਖਦੀ ਫਿਰਾਂ, ਮੈਂ ਪੱਬਾਂ ਭਾਰ ਨੱਚਦੀ ਫਿਰਾਂ, ਮੈਂ ਪੱਬਾਂ ਭਾਰ ਨੱਚਦੀ ਫਿਰਾਂ, ਮੈਂ ਪੱਬਾਂ ਭਾਰ ਨੱਚਦੀ ਫਿਰਾਂ।